ਹਾਂ।
ਮੈਨੂੰ ਜਾ ਲੈਣ ਦੋ, ਹੁਣ ਮੇਰਾ ਧਿਆਨ ਹੋ ਗਿਆ ਵਾ, ਹੁਣ ਮੈਂ ਜਾਣਾ ਵਾ।
ਚੱਲ ਵੇਖ ਲਾ, ਮਰਜ਼ੀ ਆ ਤੇਰੀ, ਪਰ ਇੱਕ ਗੱਲ ਵਾ।
ਹਾਂ। ਹਾਂ।
ਉੱਥੇ ਜਾ ਕੇ ਨਾ ਕੋਈ ਮਾੜੀ ਚੰਗੀ ਨਾ ਕਰੀ, ਠੀਕ ਨੀ? ਹੁਣ ਚਲੋ ਜੋ ਹੋ ਗਿਆ ਉਹ ਤੇ ਹੋ ਗਿਆ ਵਾ, ਤੇ ਗਾੜੀ ਹੁਣ ਨਾ ਭੈਣ ਭਰਾਵਾਂ ਇੱਕ ਦੂਜੇ ਨੂੰ ਮਿਲਣਾ ਹੁੰਦਾ ਵਾ, ਠੀਕ ਨੀ?
ਦੱਸ ਮੈਂ ਕਿਹੜੀ ਸ਼ਦੈਣ ਵਾ ਜਿਹੜੀ ਜਾ ਕੇ ਉਹਨਾਂ ਨਾਲ ਵਾਧੀਆਂ ਘਟੀਆਂ ਗੱਲਾਂ ਕਰੂੰਗੀ? ਜਾਣਾ ਤਾਂ ਮੈਂ ਉਹਨਾਂ ਨੂੰ ਮਿਲਣਾ ਵਾ। ਤੇ ਵੱਡੀ ਗੱਲ ਆ ਮਾਂ ਦੀ ਵੀ ਮਾਂ
ਓਏ ਆਹੋ ਚਲੋ।
ਪੈਲੀ ਜਿਹੜੀ ਆ ਉਹ ਫਿਰ ਤੂੰ ਮੇਰੇ ਨਾਵੇਂ ਲਵਾ ਦੇ।
ਲੈ ਵੇਖਿਆ ਹੀ ਹੈ, ਮੈਂ ਤਾਂ ਆਂਦੀ ਮੇਰਾ ਭਰਾ ਬੜਾ ਚੰਗਾ ਵਾ, ਪਰ ਚੰਗਾ ਚੁੰਗਾ ਕਾਹਦਾ ਵਾ?
ਆਹ। ਹੂੰ।
ਅਜੇ ਪਿਓ ਗਏ ਨੂੰ ਕਿੰਨੇ ਕੁ ਦਿਨ ਹੋਏ ਆ ਤੇ ਉਸੇ ਵੇਲੇ ਪੈਲੀ ਦੀ ਪੈ ਵੀ ਗਈ ਇਹਨੂੰ, ਐਡੀ ਬੇਵਿਸ਼ਵਾਸੀ ਆ।
ਆਹ।
ਕੀ ਗੱਲ, ਮਾਂ ਨੇ ਨਾਲ ਲੈ ਜਾਣੀ ਪੈਲੀ?
ਇਹੋ ਇਹੋ ਤਾਂ ਗੱਲ ਮੈਂ ਕਹੀ ਕੱਲ ਧੀਏ, ਮੈਂ ਕਿਹਾ ਵੀ
ਨਹੀਂ ਨਹੀਂ, ਕੁਛ ਮੰਗਾਉਣ ਦੀ ਲੋੜ ਨੀਗੀ, ਮੈਂ ਭੁੱਖੀ ਨੀਗੀ, ਸਭ ਕੁਝ ਹੈਗਾ ਸਾਡੇ ਘਰ, ਮਹਾਰਾਜ ਨੇ ਸਭ ਕੁਝ ਦਿੱਤਾ ਵਾ, ਘਰੋਂ ਮੈਂ ਖਾ ਕੇ ਆਈ ਆ।
ਚੱਲ ਧੀਏ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਮੰਗਾਉਂਦੀ ਆ ਤੇ ਮੰਗਾ ਲੈਣ ਦੇ।
ਕੋਈ ਨਹੀਂ ਮੰਮੀ, ਆਉਂਦੇ ਆ ਨਾ ਬਾਹਰੋਂ, ਮੰਗਵਾ ਲੈਣੀ ਆ ਮੈਂ।
ਹਾਂ। ਹੋਰ ਧੀਏ, ਖਾਣਾ ਕਦੀ ਛੁੱਟਾ ਵਾ?
ਮੇਰੀ ਗੱਲ ਸੁਣੋ, ਖਾਣ।
ਸਭ ਕੁਛ ਖਾਣਾ ਪੈਂਦਾ।